ਦਰਮਿਆਨੀ ਬਾਰਿਸ਼ ਨਾਲ ਖੁੱਲ ਗਈ ਸ਼੍ਰੀ ਮੁਕਤਸਰ ਸਾਹਿਬ ਦੇ ਪ੍ਰਸ਼ਾਸਨ ਦੇ ਦਾਅਵਿਆਂ ਦੀ ਪੋਲ। ਪਾਣੀ ਦਾ ਹਲਕਾ ਤੇਜ਼ ਵਹਾਅ ਨਾ ਸਹਾਰਦਾ ਹੋਇਆ ਟੁੱਟ ਗਿਆ ਸੂਆ। ਸ਼੍ਰੀ ਮੁਕਤਸਰ ਸਾਹਿਬ ਦੇ ਕੋਟਕਪੂਰਾ ਰੋਡ ਬਾਈਪਾਸ ਨੂੰ ਜਲਾਲਾਬਾਦ ਰੋਡ ਬਾਈਪਾਸ ਨਾਲ ਮਿਲਾਉਂਦੀ ਸੜਕ ਦੇ ਦਰਮਿਆਨ ਕੋਟਲੀ ਰੋਡ ਅਤੇ ਬੂੜਾ ਗੁੱਜਰ ਰੋਡ ਦੇ ਵਿਚਕਾਰਲੇ ਇਲਾਕੇ ਵਿੱਚ ਪੈਂਦਾ ਸੂਆ ਅੱਜ ਪਾਣੀ ਦਾ ਥੋੜਾ ਜਿਹਾ ਵਧਿਆ ਹੋਇਆ ਦਬਾਅ ਵੀ ਨਾ ਸਹਾਰਦਾ ਹੋਇਆ ਸ਼ਹਿਰੀ ਖੇਤਰ ਵਾਲੇ ਪਾਸੇ ਨੂੰ ਟੁੱਟ ਗਿਆ। ਦੱਸ ਦਈਏ ਕਿ ਸਵੇਰ 6 ਵਜੇ ਹੀ ਇਸ ਸੂਏ ਵਿੱਚ 8 ਤੋਂ 10 ਫੁੱਟ ਚੌੜਾ ਪਾੜ ਪੈ ਗਿਆ ਅਤੇ ਪਾਣੀ ਦਾ ਵਹਾਅ ਰਿਹਾਇਸ਼ੀ ਇਲਾਕਿਆਂ ਵੱਲ ਵਧਣਾ ਸ਼ੁਰੂ ਹੋ ਗਿਆ। ਮੌਕੇ ਤੇ ਪਹੁੰਚੇ ਲੋਕਾਂ ਨੇ ਇਸ ਪਾਣੀ ਦੇ ਵਹਾਅ ਨੂੰ ਘੱਟ ਕਰਨ ਵਾਸਤੇ ਦਰਖਤਾਂ ਦੀਆਂ ਟਾਹਣੀਆਂ ਤਣਿਆਂ ਦਾ ਸਹਾਰਾ ਲੈ ਕੇ ਆਪੋ ਆਪਣੇ ਘਰਾਂ ਨੂੰ ਤਾਂ ਬਚਾ ਲਿਆ, ਪਰ ਇਸ ਸੂਏ ਦੇ ਟੁੱਟਣ ਤੋਂ ਕਾਫੀ ਦੇਰ ਬਾਅਦ ਤੱਕ ਵੀ ਸਬੰਧਤ ਵਿਭਾਗ ਦੇ ਅਧਿਕਾਰੀਆਂ ਦਾ ਨਾ ਪਹੁੰਚਣਾ ਸਥਾਨਕ ਪ੍ਰਸ਼ਾਸਨ ਦੀ ਕਾਰਜਸ਼ੈਲੀ ਦੇ ਵੱਡੇ ਸਵਾਲ ਖੜੇ ਕਰ ਰਿਹਾ ਹੈ।